STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤਰ੍ਹਾਂ ਕਿ ਹੁਣੇ ਤੁਹਾਨੂੰ ਨਵੀਂ ਜੋੜੀ ਤੇ ਨਵਾਂ ਗੀਤ ਸੁਣਾਇਆ, ਹੁਣ ਅਸੀਂ ਥੋੜੇ ਜਿਹੇ ਹਾਸੇ ਵੀ ਜ਼ਰੂਰ ਪਾ ਲਈਏ ਤੇ ਹਾਸਿਆਂ ਭਰੀਆਂ ਗੱਲਾਂ ਬਾਤਾਂ ਕਰਦੇ ਹਾਂ। ਤੇ ਆਓ ਗੱਲਬਾਤ ਕਰਦੇ ਹਾਂ, ਆਪਣੇ ਵੀਰ ਜੀ ਖੜੇ ਤੇ ਮੇਰਾ ਨਾਮ ਪੁੱਛਦੇ ਹਾਂ, ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, STAR AG NEWS ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੁਆਵਾਂ। ਮੇਰਾ ਨਾਮ ਹੈ ਜੀ ਪੰਮਾ ਧਾਰੀਵਾਲ। ਪੰਮਾ ਧਾਰੀਵਾਲ।
ਪੰਮਾ ਧਾਰੀਵਾਲ।
ਜੀ।
ਹਾਂਜੀ, ਮੈਂ ਵੀ ਵੈਸੇ ਧਾਰੀਵਾਲ ਦਾ ਹੀ ਹਾਂ।
ਵਾਹ ਜੀ ਵਾਹ, ਤੁਸੀਂ ਧਾਰੀਵਾਲ ਤੋਂ, ਪਰ ਸਾਡਾ ਸਰਨੇਮ ਧਾਰੀਵਾਲ ਆ। ਜੀ ਸਰ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਅਕਸਰ ਮੇਰਾ ਆਣਾ ਜਾਣਾ ਰਹਿੰਦਾ, ਕਿਉਂਕਿ ਜਦੋਂ ਜਿਹੜੇ ਵੀ ਫੁਰਸਤ ਦੇ ਪਲ ਆਪਾਂ ਇੱਥੇ ਬਿਤਾਈਦੇ ਆ, ਜਿੰਨੀਆਂ ਵੀ ਬਾਹਰ ਦੀਆਂ ਜਿੰਨੇ ਵੀ ਸਟ੍ਰੈਸਫੁਲ ਲਾਈਫ ਆ, ਇੱਥੇ ਆਉਂਦੇ ਹੀ ਅਸੀਂ ਬੜਾ ਈਜੀ ਫੀਲ ਕਰਦੇ ਹਾਂ ਤੇ ਆਪਣੇ ਆਪ ਨੂੰ ਰਿਲੈਕਸ ਫੀਲ ਕਰਦੇ ਹਾਂ। ਇੱਥੋਂ ਦੀਆਂ ਹਵਾਵਾਂ, ਇੱਥੋਂ ਦੀਆਂ ਵਾਦੀਆਂ, ਇੱਥੋਂ ਦੀ ਹਰਿਆਲੀ ਤੇ ਇੱਥੋਂ ਦਾ ਜਿਹੜਾ ਓਰਾ ਆ ਬਹੁਤ ਅੱਛਾ ਆ। ਸਕੋਲਰ ਜ਼ਿਆਦਾ ਪੜ੍ਹਦੇ ਆ ਇੱਥੇ ਤੇ ਲਾਇਬ੍ਰੇਰੀ ਦੇ ਸਾਹਮਣੇ ਆ ਕੇ ਬੈਠ ਜਾਈਦਾ। ਬਾਬਾ ਮਿਹਰ ਕਰੇ।
ਤੇ ਕੀ ਸੁਣਾਉਣਾ ਚਾਹੋਗੇ?
ਮੈਂ ਅਕਸਰ ਹੀ ਕਮੇਡੀ Song ਲਿਖਦਾ। ਮੇਰਾ ਇੱਕ ਗਾਣਾ 2018 ਚ ਆਇਆ ਸੀਗਾ ਜਿਹਦਾ ਨਾਮ ਸੀ ਚੁੰਝਾਂ ਵਾਲੇ ਬੂਟ, ਤੇ ਉਸ ਤੋਂ ਬਾਅਦ ਮੈਂ ਚੁੰਝਾਂ ਵਾਲੇ 2 ਪਰਫਾਰਮ ਕੀਤਾ ਗੋਂਦਾ ਪੰਜਾਬ ਚ ਲਾਸਟ ਈਅਰ। ਫਿਰ ਮੈਂ ਕਮੇਡੀ Song ਕਰਦਾ ਰਹਿਣਾ। ਪਿਛਲੇ ਸਾਲ ਮੈਂ ਚੰਡੀਗੜ੍ਹ 'ਚ ਜਦੋਂ ਸ਼ੁਰੂਆਤ ਕੀਤੀ ਸੀ, ਉਦੋਂ ਮੈਂ ਜਮਾਟੋ ਤੋਂ ਸ਼ੁਰੂਆਤ ਕੀਤੀ ਸੀ। ਫਿਰ ਇੱਕ ਗੀਤ ਜਮਾਟੋ ਤੇ ਮੈਂ ਤੁਹਾਡੇ ਰੂਬਰੂ ਕਰਾਂਗਾ। ਜਮਾਟੋ ਵਾਲਿਆਂ ਦੇ। ਉਹ ਕਰ ਲਿਆ ਜਵੈਣ ਨੀ ਜਮਾਟੋ ਸੋਹਣੀਏ, ਅੱਗੇ ਪਿੱਛੇ ਫਿਰਦੇ ਆ ਆਟੋ ਸੋਹਣੀਏ। ਕਰ ਲਿਆ ਜਵੈਣ ਨੀ ਜਮਾਟੋ ਸੋਹਣੀਏ, ਅੱਗੇ ਪਿੱਛੇ ਫਿਰਦੇ ਆ ਆਟੋ ਸੋਹਣੀਏ। ਪੂਰੇ ਟਾਈਮ ਹੀ ਉੱਤੇ ਕਰਦਾ ਡਿਲੀਵਰੀ, ਟਾਈਮ ਹੀ ਉੱਤੇ ਕਰਦਾ ਡਿਲੀਵਰੀ ਨੀ ਪੰਮਾ ਤੇਰਾ ਯਾਰ ਬੱਲੀਏ। ਹੋ ਜੱਟ ਲੈਂਦਾ ਏ ਨਜ਼ਾਰੇ ਚੰਡੀਗੜ੍ਹ 'ਚ, ਤੂੰ ਧੱਕੇ ਖਾਂਦੀ ਬਾਹਰ ਬੱਲੀਏ। ਲੈਂਦਾ ਏ ਨਜ਼ਾਰੇ ਚੰਡੀਗੜ੍ਹ 'ਚ, ਤੂੰ ਧੱਕੇ ਖਾਂਦੀ ਬਾਹਰ ਬੱਲੀਏ। ਇੱਕ ਛੋਟਾ ਹਾਥੀ ਵੀ ਸੁਣਾ ਦਈਏ ਫਿਰ। ਜਿਵੇਂ ਬੱਬੂ ਮਾਨ ਹੋ ਗਏ, ਵੱਡੇ ਵੱਡੇ ਸਿੰਗਰ ਟਰਾਲਿਆਂ ਦੀ ਗੱਲ ਕਰਦੇ ਨੇ, ਇੱਕ ਮਿਡਲ ਕਲਾਸ ਬੰਦਾ ਉਹ ਕਹਿੰਦਾ ਛੋਟਾ ਹਾਥੀ ਪਾ ਕੇ ਮੈਂ ਤੇਰੇ ਸ਼ੌਂਕ ਪੁਗਾਵਾਂ। ਉਹਦਾ ਇੱਕ ਕਨਸੈਪਟ ਆਇਆ ਸੀ ਮੇਰੇ ਮਨ 'ਚ। ਕੀ ਕਹਿੰਦਾ ਪੰਮਾ ਧਾਰੀਵਾਲ? ਛੋਟਾ ਹਾਥੀ ਲੈ ਲਿਆ ਨੀ ਤੇਰੇ ਯਾਰ ਨੇ, ਡਰਾਈਵਰ ਬਣਾਤਾ ਤੇਰੇ ਪਿਆਰ ਨੇ। ਛੋਟਾ ਹਾਥੀ ਲੈ ਲਿਆ ਨੀ ਤੇਰੇ ਯਾਰ ਨੇ, ਡਰਾਈਵਰ ਬਣਾਤਾ ਤੇਰੇ ਪਿਆਰ ਨੇ। ਹੁਣ ਬੁੱਲਾਂ ਥੱਲੇ ਧਰ ਕੇ ਸਰਾਣਾ, ਬੁੱਲਾਂ ਥੱਲੇ ਧਰ ਕੇ ਸਰਾਣਾ, ਗੇੜੀ ਤੇ ਗੇੜੀ ਮਾਰੀ ਜਾਨਾ ਆ। ਤੇਰੇ ਸ਼ੌਂਕ ਮੈਂ ਪੁਗਾਵਾਂ ਬਿੱਲੋ ਸਾਰੇ, ਹਾਲੇ ਕਿਸ਼ਤਾਂ ਮੈਂ ਤਾਰੀ ਜਾਨਾ ਆ। ਹੋਏ ਇੱਕ ਲੈ ਕੇ ਦੇਣਾ ਤੈਨੂੰ ਰਾਣੀ ਹਾਰ ਨੀ, ਹੋ ਯਾਦ ਕਰੇਂਗੀ ਤੂੰ ਪੰਮੇ ਦਾ ਪਿਆਰ ਨੀ। ਹੁਣ ਵਾਲ ਕਟਵਾਈ ਹਾੜਾ ਫਿਰਦਾ, ਪਹਿਲਾਂ ਹੁੰਦਾ ਸੀਗਾ ਸੋਹਣਾ ਸਰਦਾਰ ਨੀ। ਛੋਟਾ ਹਾਥੀ ਲੈ ਲਿਆ ਨੀ ਤੇਰੇ ਯਾਰ ਨੇ, ਡਰਾਈਵਰ ਬਣਾਤਾ ਤੇਰੇ ਪਿਆਰ ਨੇ। ਵੈਸੇ ਬਾਬਾ ਮਿਹਰ ਕਰੇ, ਅੱਧੀ ਰਹਿ ਗਈ ਗਾਣਾ ਮੇਰਾ ਹੁਣ ਐਜ ਏ ਰਾਈਟਰ ਆਇਆ ਸੀ, 2000 ਰੀਲਸ ਬਣੀਆਂ, ਅੱਛਾ ਰਿਸਪੌਂਸ ਰਿਹਾ। ਜਾਨ ਜਾਨ ਗਾਣਾ ਔਨ the ਵੇ ਆ, ਦੋ ਗਾਣੇ ਰਿਕਾਰਡ ਐਜ ਏ ਰਾਈਟਰ, ਅੱਛੇ ਗੀਤ ਆ, ਬਹੁਤ ਅੱਛਾ ਬਾਕਮਾਲ ਰਿਸਪੌਂਸ ਮਿਲਿਆ। ਪਰਮਾਤਮਾ ਲਿਖਤ ਬਖਸ਼ੇ, ਅੱਛੀ ਲਿਖਤ ਬਖਸ਼ੇ। ਮਾੜਾ ਨਾ ਗਾਈਏ, ਮਾੜਾ ਨਾ ਪਰੋਸੀਏ। ਜ਼ਿੰਦਗੀ ਜਿੰਦਾਬਾਦ, ਮੁਹੱਬਤਾਂ ਜਿੰਦਾਬਾਦ, STAR AG NEWS ਜਿੰਦਾਬਾਦ। ਸਤਿ ਸ਼੍ਰੀ ਅਕਾਲ।
ਧੰਨਵਾਦ।